ਗੁਰੂ ਹਰ ਰਾਏ ਸਾਹਿਬ ਜੀ ਜਦੋਂ ਮਹਿਰਾਜ ਦੀ ਧਰਤੀ ਦੇ ਉੱਤੇ ਗਏ, ਸੱਚੇ ਸਤਿਗੁਰੂ ਜੀ ਗਏ ਉੱਥੇ। ਉੱਥੇ ਇੱਕ ਕਾਲਾ ਚੌਧਰੀ ਨਾਮ ਦਾ ਵਿਅਕਤੀ ਹੈ। ਗੁਰੂ ਘਰ ਜਦੋਂ ਪਤਾ ਚੱਲਿਆ ਸੱਚੇ ਸਤਿਗੁਰੂ ਜੀ ਇੱਥੇ ਆਏ ਨੇ, ਉਹਨੇ ਆਪਣੇ ਦੋ ਭਤੀਜੇ ਨਾਲ ਲਏ, ਸੰਦਲੀ ਅਤੇ ਫੂਲ। ਉਹਨਾਂ ਦਾ ਪਿਤਾ ਜਿਹੜਾ ਸੀ ਉਹ ਚੜ੍ਹਾਈ ਕਰ ਗਿਆ ਸੀ ਤੇ ਕਾਲੇ ਨੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਪਾਲਿਆ। ਜਦੋਂ ਸਾਹਿਬ ਜੀ ਦੇ ਆਉਣ ਦੀ ਖਬਰ ਲੱਗੀ ਕਿ ਗੁਰੂ ਹਰ ਰਾਏ ਸਾਹਿਬ ਜੀ ਇੱਥੇ ਆਏ ਨੇ, ਆਪਣੇ ਦੋਨਾਂ ਪੁੱਤਰਾਂ ਨੂੰ ਨਾਲ ਲੈ ਕੇ ਭਤੀਜਿਆਂ ਨੂੰ ਟੁਰ ਪਿਆ। ਆਪ ਜਾ ਕੇ ਨਮਸਕਾਰ ਕੀਤੀ। ਬੱਚੇ ਸਨ, ਮਾਸੂਮ ਹੁੰਦੇ ਨੇ, ਕੁਝ ਨਹੀਂ ਪਤਾ। ਬੱਚਾ ਕਦੀ ਝੂਠ ਨਹੀਂ ਬੋਲਦਾ। ਉਹਨਾਂ ਸੱਚੇ ਸਤਿਗੁਰੂ ਜੀ ਦੇ ਅੱਗੇ ਖਲੋ ਗਏ ਤੇ ਜਦੋਂ ਖਲੋ ਗਏ ਨਾ, ਉਹਨਾਂ ਨੇ ਆਪਣੇ ਢਿੱਡ ਦੇ ਉੱਤੇ ਕਪੜਾ ਚੁੱਕਿਆ ਜਿਹੜਾ ਪਾਇਆ ਸੀ ਤਨ ਤੇ, ਤੇ ਢਿੱਡ ਦੇ ਉੱਤੇ ਹੱਥ ਮਲਣ ਲੱਗੇ। ਸਾਹਿਬ ਸੱਚੇ ਸਤਿਗੁਰੂ ਜੀ ਨੇ ਪੁੱਛਿਆ, ਕਾਲਿਆ ਇਦਾਂ ਕਿਉਂ ਕਰਦਾ ਹੈ? ਕਹਿਣ ਲੱਗਾ, ਮਹਾਰਾਜ ਇਹ ਭੁੱਖਾ ਹੈ। ਜਦੋਂ ਇਹ ਬਚਨ ਆਖੇ ਕਿ ਭੁੱਖਾ, ਹਜ਼ੂਰ ਨੇ ਇਹ ਬਚਨ ਆਖੇ। ਜਦੋਂ ਨੇ ਆਖਿਆ ਨੇ ਭੁੱਖਾ ਹੈ, ਨੇ ਲੰਗਰ ਛਕਣਾ। ਸਾਹਿਬ ਕਹਿੰਦੇ ਨੇ ਇਹ ਇਹਨਾਂ ਦੇ ਔਲਾਦ, ਇਹਨਾਂ ਦੀ ਪੀੜ੍ਹੀ ਲੰਗਰ ਲਾਇਆ ਕਰੇਗੀ। ਐਡੇ ਵੱਡੇ ਇਹ ਜਾਗੀਰਦਾਰ ਹੋਣਗੇ, ਇੰਨੀਆਂ ਜਗੀਰਾਂ ਦੇ ਮਾਲਕ ਹੋਣਗੇ, ਇਹਨਾਂ ਦੇ ਘਰੇ ਗੁਰੂ ਕੇ ਲੰਗਰ ਲੱਗਿਆ ਕਰਨਗੇ। ਇਹ ਬਚਨ ਗੁਰੂ ਸਾਹਿਬ ਜੀ ਨੇ ਆਪਣੀ ਰਸਨਾ ਦੇ ਵਿੱਚੋਂ ਆਖੇ ਤੇ ਉਹ ਬਖਸ਼ਿਸ਼ਾਂ ਹੋਈਆਂ, ਉਹ ਰਹਿਮਤਾਂ ਹੋਈਆਂ। ਗੁਰੂ ਸਾਹਿਬ ਜੀ ਸਦਾ ਬਖਸ਼ਾਂਦ ਨੇ, ਸਦ ਬਖਸ਼ਾਂਦ ਸਦਾ ਮਿਹਰਬਾਨਾ, ਸਭਨਾਂ ਦੇ ਆਧਾਰੀ। ਇਹ ਨਹੀਂ ਕਿ ਗੁਰੂ ਨੇ ਕੁਝ ਚੁਣਿਆ ਹੋਇਆ ਬੰਦਿਆਂ ਨੂੰ। ਠੀਕ ਹੈ, ਗੁਰੂ ਚੁਣਦਾ ਏ, ਇਹ ਨਹੀਂ ਕਿ ਚੁਣਦਾ ਨਹੀਂ, ਗੁਰੂ ਵੀ ਚੁਣਦਾ ਕਿ, ਪਰ ਗੁਰੂ ਦੀ ਨਿਗਾਹ ਦੇ ਵਿੱਚ ਵੈਰ ਦਵੈਸ਼ ਦੀ ਭਾਵਨਾ ਨਹੀਂ। ਗੁਰੂ ਗੁਣ ਅਵਗੁਣ ਨਹੀਂ ਦੇਖਦਾ, ਗੁਰੂ ਉੱਚਾ ਨੀਵਾਂ ਨਹੀਂ ਦੇਖਦਾ। ਗੁਰੂ ਬਖਸ਼ਿਸ਼ਾਂ ਦਾ ਘਰ ਹੈ, ਰਹਿਮਤਾਂ ਦਾ ਘਰ ਹੈ। ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਗੁਰੂ ਦੇ ਬਾਬਤ ਆਪਣੇ ਮੁਬਾਰਕ ਬਚਨਾਂ ਦੇ ਵਿੱਚ ਬਿਆਨ ਕੀਤਾ।
ਉਹ ਆਖਦੇ ਨੇ ਕਿ ਜੈਸਾ ਹੀਰਾ ਹਾਥ ਮੇਂ ਤਨਕ ਸ ਦਿਖਾਈ ਦੇਤ, ਮੋਲ ਕੀਏ ਤੇ ਦਮਕਨ ਭਰਤ ਭੰਡਾਰ ਜੀ। ਹੁਣ ਹੀਰਾ ਉਹਨੂੰ ਹੱਥ ਦੀ ਹਥੇਲੀ ਦੇ ਉੱਤੇ ਰੱਖੀਏ ਨਾ, ਤੇ ਉਹਦੀ ਹੱਥ ਦੀ ਹਥੇਲੀ ਦੇ ਉੱਤੇ ਰੱਖਿਆ ਆਕਾਰ ਬੜਾ ਛੋਟਾ ਹੁੰਦਾ ਹੈ। ਭਾਈ ਗੁਰਦਾਸ ਜੀ ਆਖਦੇ ਨੇ ਉਹਦੇ ਆਕਾਰ ਤੇ ਨਾ ਜਾਇਓ, ਆਕਾਰ ਭਾਵੇਂ ਬੜਾ ਛੋਟਾ ਹੈ, ਪਰ ਜਦੋਂ ਉਸ ਨੂੰ ਜੌਹਰੀ ਦੀ ਦੁਕਾਨ ਦੇ ਉੱਤੇ ਵੇਚਣ ਜਾਓਗੇ ਨਾ, ਤੇ ਜਿਹੜਾ ਜੌਹਰੀ ਹੈ, ਅਸਲ ਜੌਹਰੀ, ਉਹ ਤੁਹਾਡੀਆਂ ਜੇਬਾਂ ਭਰ ਦੇਵੇਗਾ। ਇਤਨੀ ਉਹਦੀ ਕੀਮਤ ਹੈ। ਉਹ ਹੀਰਾ ਦੇਖਣ ਨੂੰ ਬੜਾ ਛੋਟਾ ਜਿਹਾ ਲੱਗਦਾ ਹੈ, ਪਰ ਕੀਮਤ ਬਹੁਤ ਵੱਡੀ। ਭਾਈ ਗੁਰਦਾਸ ਜੀ ਨੇ ਦੂਜੀ ਉਦਾਹਰਨ ਲਈ, ਜੈਸੇ ਬਰ ਬਾਂਡੀ ਹਾਂਡੀ ਲਗਤ ਨਾ ਭਾਰ ਕਛ। ਜਿਵੇਂ ਅੱਜ ਕੱਲ ਕਾਗਜ਼ਾਂ ਦੇ ਚੈੱਕ ਚੱਲਦੇ ਨੇ, ਚੈੱਕ ਦੇ ਉੱਤੇ ਤੁਸੀਂ ਰਕਮ ਪਾ ਦਿਓ, ਉਸ ਰਕਮ ਨੂੰ ਬੈਂਕ ਦੇ ਵਿੱਚ ਲੈ ਜਾਓ, ਉਹ ਚੈੱਕ ਰੱਖ ਲੈਂਦੇ ਨੇ, ਤੁਹਾਨੂੰ ਲਿਖੀ ਹੋਈ ਰਕਮ ਦੇ ਦਿੰਦੇ ਨੇ। ਇਸੇ ਤਰ੍ਹਾਂ ਪੁਰਾਤਨ ਸਮੇਂ ਦੇ ਅੰਦਰ ਹੁੰਡੀ ਚੱਲਿਆ ਕਰਦੀ ਸੀ, ਉਹ ਬਿਲਕੁਲ ਇਸੇ ਤਰ੍ਹਾਂ ਦੀ ਹੁੰਦੀ ਸੀ। ਇੱਕ ਵਪਾਰੀ ਦੂਜੇ ਵਪਾਰੀ ਦੇ ਨਾਲ ਲਿੰਕ ਦੇ ਵਿੱਚ ਹੁੰਦਾ ਸੀ, ਇਧਰੋਂ ਕਿਸੇ ਨੇ ਭੇਜਣਾ ਤੇ ਉਸ ਵਪਾਰੀ ਨੇ ਕੰਮ ਕਰ ਦੇਣਾ, ਉਧਰੋਂ ਕਿਸੇ ਨੇ ਭੇਜਣਾ ਤੇ ਇਸ ਵਪਾਰੀ ਨੇ ਕੰਮ ਕਰ ਦੇਣਾ। ਤਕਰੀਬਨ ਤਕਰੀਬਨ ਹਰ ਸ਼ਹਿਰ ਦੇ ਵਿੱਚ, ਹਰ ਵੱਡੇ ਜਿਹੜੇ ਨੇ ਕਸਬਿਆਂ ਦੇ ਵਿੱਚ ਇਹਨਾਂ ਦੇ ਜਿਹੜੇ ਸੰਪਰਕ ਹੁੰਦੇ ਸਨ। ਭਾਈ ਗੁਰਦਾਸ ਜੀ ਆਖਦੇ ਨੇ ਕਿ ਜਿਵੇਂ ਉਹ ਕਾਗਜ਼ ਦਾ ਭਾਰ ਕੱਖ ਨਹੀਂ ਹੈ, ਉਹਨੂੰ ਕੁੜਤੇ ਦੇ ਖੀਸੇ ਦੇ ਵਿੱਚ ਪਾਇਆ ਜਾਵੇ ਪਤਾ ਹੀ ਨਹੀਂ ਲੱਗਦਾ, ਪਰ ਜਦੋਂ ਉਸ ਨੂੰ ਕੈਸ਼ ਕਰਾਇਆ ਜਾਂਦਾ ਹੈ ਤੇ ਫਿਰ ਜੋ ਮਾਇਆ ਮਿਲਦੀ ਹੈ ਤਾਂ ਬਹੁਤ ਜ਼ਿਆਦਾ ਮਿਲਦੀ ਹੈ। ਤੀਜੀ ਉਦਾਹਰਨ ਉਹਨਾਂ ਨੇ ਦਿੱਤੀ ਹੈ ਕਿ ਜਿਵੇਂ ਬੋਹੜ ਦੇ ਬੀਜ ਦਾ ਜਿਹੜਾ ਵਾਹਿਗੁਰੂ ਜੀ ਜਿਹੜਾ ਬੋਹੜ ਦਾ ਰੁੱਖ ਹੈ, ਉਹਦਾ ਬੀਜ ਜਿਹੜਾ ਹੈ ਬਹੁਤ ਬਰੀਕ ਜਿਹਾ ਹੁੰਦਾ ਹੈ, ਬੜਾ ਬਰੀਕ ਜਿਹਾ। ਪਰ ਜਦੋਂ ਬੋਹੜ ਦਾ ਰੁੱਖ ਧਰਤੀ ਦੇ ਅੰਦਰ ਬੀਜਿਆ ਜਾਂਦਾ ਹੈ ਨਾ, ਤੇ ਜਦੋਂ ਮੀਂਹ ਪੈਂਦਾ ਹੈ, ਤੇ ਮੀਂਹ ਪੈਣ ਤੋਂ ਬਾਅਦ ਕੁਝ ਸਮਾਂ ਗੁਜ਼ਰਦਾ ਹੈ, ਫਿਰ ਉਹ ਨਿੱਕਾ ਜਿਹਾ ਬੀਜ ਬਹੁਤ ਵੱਡੇ ਰੁੱਖ ਦਾ ਆਕਾਰ ਲੈ ਲੈਂਦਾ।
ਇਸੇ ਤਰ੍ਹਾਂ ਗੁਰੂ ਦੇ ਬਚਨ ਨੇ, ਗੁਰੂ ਦਾ ਸ਼ਬਦ ਹੈ, ਇਹ ਦੇਖਣ ਨੂੰ ਤੇ ਭਾਵੇਂ ਲੱਗਦਾ ਹੋਵੇ ਕਿ ਬੜਾ ਹੌਲਾ ਜਿਹਾ ਹੈ, ਪਰ ਗੁਰੂ ਦਾ ਸ਼ਬਦ ਜਿਹੜਾ ਹੈ ਇਹ ਜੀਵਨ ਬਦਲ ਦਿੰਦਾ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜੀ ਨਾਲ, ਆਤਮਾ ਦੇ ਨਾਲ, ਜਿਨ੍ਹਾਂ ਜਿਨ੍ਹਾਂ ਦੇ ਆਤਮਾ ਦੇ ਵਿੱਚ, ਹਿਰਦੇ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਵਸ ਗਿਆ। ਮਹਾਰਾਜ ਕਹਿੰਦੇ ਨੇ ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾ ਨਾ ਸਾਕੇ ਜਲ। ਉਹਨਾਂ ਨੂੰ ਪਾਣੀ ਡੋਬ ਨਹੀਂ ਸਕਦਾ, ਉਹਨਾਂ ਤੋਂ ਇਹ ਨਾਮ ਧਨ ਦਾ ਖਜ਼ਾਨਾ ਚੋਰ ਚੁਰਾ ਨਹੀਂ ਸਕਦਾ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਉਹਨੂੰ ਅੱਗ ਸਾੜ ਵੀ ਨਹੀਂ ਸਕਦੀ। ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਪਰਮਾਤਮਾ ਦਾ ਸ਼ਬਦ ਵਸ ਜਾਂਦਾ ਗੁਰੂ ਦਾ, ਇਤਨੀ ਵੱਡੀ ਗੁਰੂ ਦੇ ਸ਼ਬਦ ਦੀ ਰਹਿਮਤ ਹੈ, ਬਖਸ਼ਿਸ਼ ਹੈ, ਜਿਸ ਹਿਰਦੇ ਦੇ ਵਿੱਚ ਵਸ ਜਾਵੇ। ਮੇਰਾ ਵੈਦ ਗੁਰੂ ਗੋਬਿੰਦ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਗੁਰੂ ਨਾਮ ਦਿੰਦਾ ਹੈ। ਮੇਰੇ ਮਾਲਕ ਜੀ ਦੀ ਬਾਣੀ ਕਹਿੰਦੇ, ਵਡ ਭਾਗੀ ਸੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾ। ਜੋ ਸਦਾ ਹੀ ਸਦਾ ਹੀ ਹਰ ਵਕਤ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਜਿਨ੍ਹਾਂ ਦਾ ਹਿਰਦਾ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਓਤ ਪੋਤ ਹੈ। ਇਹ ਵੀ ਸਵਾਲ ਕੀਤਾ ਸੀ ਗੁਰੂ ਸਾਹਿਬ ਜੀ ਦੇ ਕੋਲ ਸਿੱਖਾਂ ਨੇ ਕਿ ਮਹਾਰਾਜ ਜੀ ਦੇ ਅੰਦਰ ਨਾਮ ਵਸਦਾ ਏ, ਜਿਨ੍ਹਾਂ ਨਾਲ ਵਿਸਰੇ ਨਾਮ ਸੇ ਕਨੇਹਿਆ, ਉਹ ਕਿੱਦਾਂ ਦੇ ਨੇ, ਉਹਨਾਂ ਦਾ ਜੀਵਨ ਕਿੱਦਾਂ ਦਾ ਹੈ, ਉਹਨਾਂ ਦੀਆਂ ਜੀਵਨ ਝਲਕਾਂ ਕਿੱਦਾਂ ਦੀਆਂ ਨੇ। ਮਹਾਰਾਜ ਸਾਨੂੰ ਦੱਸੋ, ਕਿਰਪਾ ਕਰੋ, ਰਹਿਮਤ ਕਰੋ, ਸਾਨੂੰ ਸੋਝੀ ਬਖਸ਼ੋ, ਪਤਾ ਚੱਲੇ ਤਾਂ ਜੋ ਅਸੀਂ ਸਾਰਿਆਂ ਨੂੰ ਇੱਕੋ ਜਿਹਾ ਨਾ ਸਮਝੀਏ। ਸਾਹਿਬ ਜੀ ਨੇ ਆਖਿਆ ਤੁਹਾਨੂੰ ਇਸ ਸਵਾਲ ਦਾ ਜਵਾਬ ਕਿ ਜਿਸ ਹਿਰਦੇ ਦੇ ਵਿੱਚ ਨਾਮ ਵਸਦਾ ਹੈ ਉਹ ਹਿਰਦੇ ਦੀ ਪਹਿਚਾਣ ਕੀ ਹੈ? ਮਹਾਰਾਜ ਕਹਿੰਦੇ ਨੇ ਤੁਹਾਨੂੰ ਕੱਲ ਦੱਸਾਂਗਾ। ਸਾਹਿਬ ਸੱਚੇ ਸਤਿਗੁਰੂ ਜੀ ਸੰਗਤਾਂ ਨੂੰ ਨਾਲ ਲੈ ਕੇ ਟੁਰੇ ਨੇ। ਇੱਕ ਘੜਾ ਹੈ, ਘੜਾ, ਉਹ ਘੜਾ ਟੁੱਟਾ ਹੋਇਆ। ਮਹਾਰਾਜ ਜੀ ਨੇ ਸਿੱਖਾਂ ਨੂੰ ਆਖਿਆ ਕਿ ਕਹਿੰਦੇ ਨੇ ਦੱਸੋ ਕਿ ਇਸ ਘੜੇ ਦੇ ਵਿੱਚ ਕੀ ਪਿਆ ਸੀ। ਉਹਨਾਂ ਨੇ ਆਖਿਆ ਕਿ ਮਹਾਰਾਜ ਇਸ ਘੜੇ ਦੇ ਅੰਦਰ ਘਿਓ ਪਿਆ ਹੋਇਆ ਸੀ।
ਸਾਹਿਬ ਕਹਿੰਦੇ ਨੇ, ਤੁਹਾਨੂੰ ਕਿਵੇਂ ਪਤਾ ਕਿ ਇਸ ਘੜੇ ਦੇ ਅੰਦਰ ਘਿਓ ਪਿਆ ਹੋਇਆ ਸੀ? ਉਹਨਾਂ ਨੇ ਆਖਿਆ ਕਿ ਮਹਾਰਾਜ, ਉਹਦੀ ਥੰਧਿਆਈ ਦੱਸਦੀ ਹੈ, ਥੰਧਿਆਈ ਬਾਹਰ ਆ ਰਹੀ ਹੈ, ਤੇ ਜਿਹੜੀ ਚੀਜ਼ ਉਹ ਬਾਹਰ ਆ ਰਹੀ ਹੈ ਨਾ, ਉਹ ਦੱਸਦੀ ਹੈ ਇਹਦੇ ਅੰਦਰ ਘਿਓ ਹੀ ਸੀ। ਸਤਿਗੁਰੂ ਜੀ ਨੇ ਆਖਿਆ, ਜਿਸ ਹਿਰਦੇ ਦੇ ਵਿੱਚ ਨਾਮ ਵਸ ਜਾਵੇ, ਫਿਰ ਉਸ ਨਾਮ ਦੀ ਜਿਹੜੀ ਬਖਸ਼ਿਸ਼ ਹੈ, ਨਾਮ ਦੀ ਜਿਹੜੀ ਰੌਣਕ ਹੈ, ਉਹ ਅੰਦਰੋਂ ਬਾਹਰ ਆਉਂਦੀ ਹੈ। ਪਤਾ ਚੱਲ ਜਾਂਦਾ ਹੈ ਕਿ ਇਸ ਹਿਰਦੇ ਦੇ ਅੰਦਰ ਨਾਮ ਵਸਦਾ ਹੈ। ਐਸੇ ਦੀਨ ਦਿਆਲ ਸੱਚੇ ਸਤਿਗੁਰੂ ਪਤਾ ਨਹੀਂ ਕਿੰਨਿਆਂ ਕੁ ਦਾ ਉਧਾਰ ਕੀਤਾ, ਕਿੰਨਿਆਂ ਕੁ ਦਾ ਕਲਿਆਣ ਕੀਤਾ, ਪਤਾ ਹੀ ਕੁਝ ਨਹੀਂ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ, ਤੂੰ ਤੇ ਗੁਣਾਂ ਦਾ ਖਜ਼ਾਨਾ ਹੈ ਮੇਰੇ ਮਾਲਕ ਜੀ, ਗੁਣਾਂ ਦਾ ਖਜ਼ਾਨਾ, ਤੇਰਾ ਅੰਤ ਹੀ ਕੋਈ ਨਹੀਂ। ਗੁਰ ਜੈਸਾ ਨਾਹੀ ਕੋ ਦੇਵ। ਸਮਝਣਾ ਤੁਸੀਂ ਹੈ, ਗੁਰੂ ਨੇ ਤੇ ਜੋ ਕਹਿਣਾ ਉਹ ਕਹਿ ਦਿੱਤਾ, ਸਮਝਣਾ ਹੈ। ਸਤਿਗੁਰ ਦੀ ਬਾਣੀ ਕੀ ਕਹਿ ਰਹੀ ਹੈ? ਗੁਰ ਜੈਸਾ ਨਾਹੀ ਕੋ ਦੇਵ। ਫਿਰ ਇਹਦਾ ਮਤਲਬ ਇੱਕੋ ਹੀ ਹੈ ਕਿ ਤੁਹਾਨੂੰ ਗੁਰੂ ਯਾਦ ਹੋਵੇ, ਬਾਕੀ ਸਭ ਭੁੱਲ ਜਾਵੇ। ਕਿੰਨੇ ਦੇਵਤੇ ਨੇ ਮੰਨੇ ਜਾਂਦੇ ਨੇ? 33 ਕਰੋੜ ਦੇਵੀ ਦੇਵਤਾ ਨੇ। ਪਰ ਸਤਿਗੁਰ ਦੀ ਬਾਣੀ ਕਹਿੰਦੇ ਗੁਰ ਜੈਸਾ ਨਾਹੀ ਕੋ ਦੇਵ, ਪਰ ਗੁਰੂ ਵਰਗਾ ਕੋਈ ਦੇਵਤਾ ਨਹੀਂ। ਇਹਦਾ ਮਤਲਬ ਫਿਰ ਸਾਨੂੰ ਗੁਰੂ ਚੇਤੇ ਆਉਣਾ ਚਾਹੀਦਾ ਹੈ, ਗੁਰੂ ਯਾਦ ਆਉਣਾ ਚਾਹੀਦਾ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾਂ ਕੀ ਕੋਈ ਨਾ ਮੇਟੇ ਦਾਤ। ਜਿਸ ਦੀ ਦਾਤ ਨੂੰ ਕੋਈ ਮੇਟ ਨਹੀਂ ਸਕਦਾ, ਮੇਟ ਨਹੀਂ ਸਕਦਾ।